ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿ ਤੁਹਾਡੀ ਵੀ ਗੋਡਿਆਂ ਦੇ ਵਿੱਚੋਂ ਆਵਾਜ਼ ਆਉਂਦੀ ਹੈ ਕੜ-ਕੜ ਦੀ, ਟਕ-ਟਕ ਦੀ। ਤੁਹਾਡੇ ਵੀ ਗੋਡਿਆਂ ਦੇ ਵਿੱਚੋਂ ਗਰੀਸ ਮੁੱਕ ਗਿਆ ਹੈ। ਤੁਸੀਂ ਆਪਣੇ ਆਰਥੋਪੈਡਿਸ਼ਨ ਡਾਕਟਰ ਕੋਲ ਗਏ, ਉਹ ਤੁਹਾਨੂੰ ਕਹਿੰਦੇ ਵੀ ਤੁਹਾਡੇ ਜੋ ਗੋਡਿਆਂ ਦਾ ਗਰੀਸ ਹੈ ਉਹ ਖਤਮ ਹੋ ਗਿਆ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਕਸਰਤ ਦੱਸਣ ਵਾਲੇ ਹਾਂ ਔਰ ਤੁਹਾਨੂੰ ਦੱਸਣ ਵਾਲੇ ਹਾਂ ਪੰਜ ਚੀਜ਼ਾਂ ਜਿਹੜੀਆਂ ਤੁਸੀਂ ਖਾਓਗੇ ਔਰ ਉਹ ਖਾਣ ਨਾਲ ਤੁਹਾਡੇ ਜੋ ਗੋਡਿਆਂ ਦਾ ਗਰੀਸ ਹੈ ਇੱਕਦਮ ਵੱਧ ਜਾਏਗਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran ਹੈ ਔਰ ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਜ਼ਿਆਦਾਤਰ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਉਹ ਕਹਿੰਦੇ ਸਾਡੇ ਗੋਡਿਆਂ 'ਚੋਂ ਆਵਾਜ਼ ਆਉਂਦੀ ਹੈ ਕੜ-ਕੜ ਦੀ, ਟਕ-ਟਕ ਦੀ। ਬਾਅਦ ਦੇ ਵਿੱਚ ਪਤਾ ਲੱਗਦਾ ਉਹਨਾਂ ਦਾ ਸਾਈਨੋਵੀਅਲ ਫਲੂਇਡ ਘਟ ਗਿਆ ਹੈ, ਤਾਂ ਕਰਕੇ ਆਵਾਜ਼ ਆਉਂਦੀ ਹੈ। ਗੋਡਿਆਂ ਵਿੱਚੋਂ ਹੀ ਕਿਉਂ ਆਵਾਜ਼ ਆਉਂਦੀ ਹੈ? ਮੋਢਿਆਂ ਵਿੱਚੋਂ ਕਿਉਂ ਆਵਾਜ਼ ਨਹੀਂ ਆਉਂਦੀ? ਕੂਹਣੀਆਂ ਵਿੱਚੋਂ ਕਿਉਂ ਆਵਾਜ਼ ਨਹੀਂ ਆਉਂਦੀ? ਕਿਉਂਕਿ ਜੋ ਆਪਣੇ ਗੋਡੇ ਨੇ ਉਹਨਾਂ ਤੇ ਆਪਣਾ ਜੋ ਭਾਰ ਆਉਂਦਾ ਹੈ, ਉਹ ਆਪਣਾ ਭਾਰ ਝੱਲਦੇ ਆ, ਤਾਂ ਕਰਕੇ ਗੋਡਿਆਂ 'ਚੋਂ ਆਵਾਜ਼ ਛੇਤੀ ਆਉਣ ਲੱਗ ਜਾਂਦੀ ਹੈ। ਵੈਸੇ ਤਾਂ ਇੱਕ ਗੈਸ ਵੀ ਹੁੰਦੀ ਹੈ ਜਿਹੜੀ ਆਪਣੇ ਗੋਡਿਆਂ 'ਚ ਜਦੋਂ ਆਪਾਂ ਮੋੜਦੇ ਹਾਂ ਉਦੋਂ ਰਿਲੀਜ਼ ਹੁੰਦੀ ਹੈ, ਤਾਂ ਵੀ ਇੱਕ ਸਾਊਂਡ ਆਉਂਦੀ ਹੈ, ਇੱਕ ਆਵਾਜ਼ ਆਉਂਦੀ ਹੈ ਟਕ ਟਕ ਦੀ। ਪਰ ਜਦੋਂ ਆਪਣਾ ਸਾਈਨੋਵੀਅਲ ਫਲੂਇਡ ਘੱਟ ਜਾਂਦਾ ਹੈ, ਆਪਣਾ ਕੀ ਹੁੰਦਾ ਹੈ, ਆਪਣੀ ਦੋਨੋਂ ਹੱਡੀਆਂ ਆਪਸ ਦੇ ਵਿੱਚ ਟਕਰਾਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤਾਂ ਕਰਕੇ ਆਪਣੀ ਜੋ ਟਕ ਟਕ ਦੀ ਆਵਾਜ਼ ਆਉਣ ਲੱਗ ਜਾਂਦੀ ਹੈ ਔਰ ਆਪਣੇ ਗੋਡਿਆਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਤਾਂ ਇਹ ਹੁੰਦਾ ਵੀ ਚਲਦੇ ਚਲਦੇ ਹੀ ਸਾਡੇ ਕੋਲ ਪੇਸ਼ੈਂਟ ਆਇਆ ਵੀ ਆਪਾਂ ਤੁਰੇ ਜਾ ਰਹੇ ਸੀ, ਅਸੀਂ ਗਿਰ ਗਏ। ਸੋ ਆਪਾਂ ਕਿਹੜੀਆਂ ਚੀਜ਼ਾਂ ਖਾਈਏ ਤੇ ਕਿਹੜੀ ਕਸਰਤ ਕਰੀਏ ਕਿ ਆਪਣੇ ਗੋਡਿਆਂ ਦੇ ਵਿੱਚ ਗਰੀਸ ਤੇਜ਼ੀ ਨਾਲ ਵੱਧ ਜਾਵੇ। ਸੋ ਦੱਸਣ ਲੱਗੇ ਹਾਂ, ਸਭ ਤੋਂ ਪਹਿਲਾਂ ਜੋ ਤੁਸੀਂ ਚੀਜ਼ ਐਡ ਕਰਨੀ ਹੈ, ਕਿ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਚਾਰ ਤੋਂ ਪੰਜ ਲੀਟਰ ਪਾਣੀ ਦਿਨ ਦੇ ਵਿੱਚ ਪੀਣਾ ਹੀ ਪੀਣਾ ਹੈ, ਚਾਹੇ ਉਹ ਸਰਦੀਆਂ ਨੇ ਚਾਹੇ ਗਰਮੀਆਂ ਨੇ।
ਇਹ ਹੋ ਗਈ ਨੰਬਰ ਵਨ। ਦੂਸਰੀ ਚੀਜ਼ ਕੀ ਹੈ? Coconut water. Coconut water ਤੁਸੀਂ ਪੀਣਾ ਕਿਹੜੇ ਟਾਈਮ ਹੈ? ਇਹ ਪੀਣਾ ਤੁਸੀਂ ਸਵੇਰੇ ਨੌ ਵਜੇ ਤੋਂ ਪਹਿਲਾਂ ਪਹਿਲਾਂ ਕਿਸੇ ਵੀ ਟਾਈਮ ਤੁਸੀਂ ਕੋਕੋਨਟ ਵਾਟਰ ਪੀ ਸਕਦੇ ਹੋ। ਇਹ ਤੁਸੀਂ ਕਿੱਥੋਂ ਮਿਲ ਜਾਏਗਾ ਤੁਹਾਨੂੰ? ਇਹ ਜਿੱਥੋਂ ਆਪਾਂ ਫਰੂਟਸ ਲੈਂਦੇ ਹਾਂ ਉਸ ਦੁਕਾਨ ਤੋਂ ਮਿਲ ਸਕਦਾ ਹੈ, ਜਿੱਥੋਂ ਆਪਾਂ ਆਪਣੀ ਫਲ ਸਬਜ਼ੀਆਂ ਲੈਂਦੇ ਹਾਂ ਉੱਥੋਂ ਮਿਲ ਸਕਦਾ ਹੈ। ਇਹ ਤੁਸੀਂ ਸਵੇਰੇ ਨੌ ਵਜੇ ਤੋਂ ਪਹਿਲਾਂ ਪਹਿਲਾਂ ਕੋਕੋਨਟ ਵਾਟਰ ਪੀ ਲੈਣਾ ਹੈ। ਇਹ ਹੋ ਗਈ ਤੁਹਾਡੀ ਦੂਸਰੀ। ਹੁਣ ਤੀਸਰੇ ਨੰਬਰ ਤੇ ਸਭ ਤੋਂ ਜ਼ਿਆਦਾ ਐਂਟੀ ਇਨਫਲੇਮੇਟਰੀ ਜਿਹੜੀ ਚੀਜ਼ ਹੈ ਉਹ ਹੈਗੀ ਨਿੰਮ। ਨਿੰਮ ਦੇ ਤੁਸੀਂ ਦਸ ਤੋਂ ਬਾਰਾਂ ਪੱਤੇ ਲੈ ਲੈਣੇ ਆ। ਉਹਨੂੰ ਤੁਸੀਂ ਕੁੰਡੀ ਸੋਟੇ ਦੇ ਵਿੱਚ, ਜਿਹੜਾ ਆਪਣਾ ਕੁੰਡਾ ਸੋਟਾ ਹੁੰਦਾ, ਉਹਦੇ ਵਿੱਚ ਕੁੱਟ ਕੇ ਚੰਗੀ ਤਰ੍ਹਾਂ ਜਿਹੜਾ ਉਹ ਅਰਕ ਹੋਏਗਾ ਉਸ ਨੂੰ ਤੁਸੀਂ ਗਰਮ ਪਾਣੀ ਦੇ ਵਿੱਚ ਉਬਾਲ ਲੈਣਾ ਹੈ। ਜਦੋਂ ਪਾਣੀ ਉਬਲ ਗਿਆ ਫਿਰ ਉਹਨੂੰ ਤੁਸੀਂ ਪੁਣ ਕੇ ਪੁਣਨੀ ਦੇ ਨਾਲ ਪੁਣ ਲੈਣਾ ਹੈ। ਜਿਹੜਾ ਉਹ ਪਾਣੀ ਹੋਊਗਾ ਉਹ ਠੰਡਾ ਰੱਖ ਦੇਣਾ ਹੈ, ਠੰਡਾ ਫਰਿੱਜ 'ਚ ਨਹੀਂ ਰੱਖਣਾ, ਨਾਰਮਲ ਟੈਂਪਰੇਚਰ ਦੇ ਵਿੱਚ ਰੱਖ ਦੇਣਾ ਹੈ। ਔਰ ਮੰਨ ਲਓ ਤੁਸੀਂ ਇਹ ਸ਼ਾਮ ਨੂੰ ਬਣਾ ਲੈਣਾ ਹੈ ਔਰ ਤੁਸੀਂ ਸਵੇਰੇ ਨਿਰਣੇ ਕਾਲਜੇ ਉੱਠਣ ਸਾਰ ਤੁਸੀਂ ਇਹ ਪਾਣੀ ਪੀਣਾ ਹੈ। ਉਹਦੇ ਵਿੱਚ ਕੋਈ ਨਮਕ ਨਹੀਂ ਪਾਉਣਾ, ਕੋਈ ਮਿੱਠਾ ਨਹੀਂ ਪਾਉਣਾ, ਸਿਰਫ ਉਹੀ ਪਾਣੀ ਤੁਸੀਂ ਸਵੇਰੇ ਨਿਰਣੇ ਕਾਲਜੇ ਉੱਠ ਕੇ ਪੀਣਾ ਹੈ। ਉਸ ਦੇ ਵਿੱਚ ਇੰਨੀ ਤਾਕਤ ਹੈ, ਇੰਨੀ ਐਂਟੀ ਇਨਫਲੇਮੇਟਰੀ ਉਹਦੇ ਵਿੱਚ ਇਨਗਰੀਡੀਐਂਟਸ ਨੇ ਜਿਹੜੀ ਤੁਹਾਡੇ ਗੋਡਿਆਂ ਦੇ ਗਰੀਸ ਨੂੰ ਤੇਜ਼ੀ ਨਾਲ ਵਧਾ ਦੇਗੀ। ਜ਼ਿਆਦਾਤਰ ਅਸੀਂ ਪੇਸ਼ੈਂਟਸ ਨੂੰ ਇਹੀ ਦੱਸਦੇ ਹਾਂ ਵੀ ਸਵੇਰੇ ਉੱਠ ਕੇ ਤੁਸੀਂ ਨਿੰਮ ਵਾਲਾ ਪਾਣੀ ਪੀਣਾ ਹੀ ਪੀਣਾ ਹੈ। ਇਹ ਹੋ ਗਈ ਤੁਹਾਡੀ ਤੀਜੀ ਚੀਜ਼। ਹੁਣ ਚੌਥੀ ਚੀਜ਼ ਤੁਹਾਨੂੰ ਦੱਸਣ ਲੱਗੇ ਹਾਂ, ਇਸ ਦੇ ਵਿੱਚ ਤੁਸੀਂ ਕੀ ਕਰੋਗੇ? ਸਭ ਤੋਂ ਜ਼ਿਆਦਾ ਲਾਹੇਵੰਦ ਹੈ ਜੋ ਅਖਰੋਟ, ਵਾਲਨਟਸ। ਤੁਸੀਂ ਉਸ ਨੂੰ ਕੀ ਕਰੋਗੇ? ਤਿੰਨ ਵਾਲਨਟਸ ਤੁਸੀਂ ਲੈਣੇ ਆ, ਉਸ ਨੂੰ ਰਾਤ ਨੂੰ ਭਿਉਂ ਦੇਣਾ ਹੈ ਔਰ ਤੁਸੀਂ ਉਹ ਸਵੇਰੇ ਉੱਠ ਕੇ ਜਦੋਂ ਤੁਸੀਂ ਚਾਹ ਪੀਂਦੇ ਹੋ ਜਾਂ ਦੁੱਧ ਪੀਂਦੇ ਹੋ ਸਵੇਰੇ, ਉਹਦੇ ਨਾਲ ਤੁਸੀਂ ਉਹ ਖਾ ਲੈਣੇ ਆ ਸਵੇਰੇ ਛੇ ਵਜੇ ਤੋਂ ਪਹਿਲਾਂ ਪਹਿਲਾਂ। ਉਸ ਦੇ ਵਿੱਚ ਕੀ ਹੈ, ਬਹੁਤ ਜ਼ਿਆਦਾ ਜਿਹੜੇ ਆਪਣੇ ਗੋਡਿਆਂ ਨੂੰ ਗਰੀਸ ਵਧਾਉਣ ਵਾਲੇ ਤੱਤ ਹੁੰਦੇ ਨੇ, ਅਗਰ ਤੁਸੀਂ ਉਹ ਖਾਓਗੇ ਤੁਹਾਡੇ ਲਈ ਉਹ ਬਹੁਤ ਲਾਹੇਵੰਦ ਹੋਣਗੇ। ਪੰਜਵੇਂ ਨੰਬਰ ਤੇ ਗੱਲ ਕਰਨ ਲੱਗੇ ਹਾਂ, ਤੁਸੀਂ ਖਾਣੀ ਹੈ ਕਿਸ਼ਮਿਸ਼, ਯਾਨੀ ਕਿ ਸੌਗੀ। ਸੌਗੀ ਨੂੰ ਤੁਸੀਂ ਕੀ ਕਰਨਾ ਹੈ? ਤੁਸੀਂ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦੇਣਾ ਹੈ ਜਿਹਦੇ ਵਿੱਚ ਤੁਸੀਂ ਅਖਰੋਟ ਭਿਉਂਏ ਨੇ। ਹਾਂ, ਪਰ ਇੱਕ ਗੱਲ, ਪਹਿਲਾਂ ਤੁਸੀਂ ਅਖਰੋਟ ਖਾਣੇ ਨੇ, ਸੌਗੀ ਤੁਸੀਂ ਇੱਕ ਘੰਟੇ ਬਾਅਦ ਖਾਣੀ ਆ, ਬਾਹਲੀ ਨਹੀਂ ਖਾਣੀ। ਜ਼ਿਆਦਾ ਖਾਓਗੇ ਤਾਂ ਪਿਸ਼ਾਬ ਬੰਦ ਹੋ ਜਾਏਗਾ ਜਾਂ ਪਿਸ਼ਾਬ ਲੱਗ ਕੇ ਆਉਣ ਲੱਗ ਜਾਏਗਾ, ਕਿਉਂਕਿ ਸੌਗੀ ਬਹੁਤ ਗਰਮ ਹੁੰਦੀ ਹੈ। ਸੌਗੀ ਤੁਸੀਂ ਸ਼ਾਮ ਨੂੰ ਜਿਵੇਂ ਭਿਉਂ ਦੇਣੀ ਆ ਔਰ ਸਵੇਰੇ ਠੀਕ ਇੱਕ ਘੰਟੇ ਬਾਅਦ ਤੁਸੀਂ ਸੌਗੀ ਦੇ ਚਾਰ ਤੋਂ ਪੰਜ ਪੀਸ ਖਾ ਲੈਣੇ। ਨੰਬਰ ਤੇ ਸਭ ਤੋਂ ਜੋ ਲਾਹੇਵੰਦ ਚੀਜ਼ ਤੁਹਾਨੂੰ ਦੱਸਣ ਲੱਗੇ ਆ, ਤੁਸੀਂ ਲੈ ਲੈਣੇ ਆ ਜੌਂ। ਜੌਂ ਨੂੰ ਤੁਸੀਂ ਰਾਤ ਨੂੰ ਭਿਉਂ ਦੇਣਾ ਹੈ ਔਰ ਅਗਲੇ ਦਿਨ ਤੁਸੀਂ ਦੁਪਹਿਰੇ ਜਿਹੜੇ ਜੌਂ ਹੋਣਗੇ ਉਸ ਨੂੰ ਤੁਸੀਂ ਚੱਬ ਕੇ ਖਾਣਾ ਹੈ। ਜਿਵੇਂ ਤੁਸੀਂ ਜੋ ਰੋਟੀ ਖਾਣੀ ਹੈ, ਰੋਟੀ ਦੇ ਨਾਲ ਦੋ ਤੋਂ ਤਿੰਨ ਚਮਚੇ ਬਸ ਤੁਸੀਂ ਭਿਉਣੇ, ਇਹ ਤੋਂ ਵੱਧ ਨਹੀਂ ਭਿਉਣੇ, ਔਰ ਉਸ ਨੂੰ ਤੁਸੀਂ ਰੋਟੀ ਦੇ ਨਾਲ ਚੱਬ ਕੇ ਸੌਫਟ ਹੋ ਜਾਣਗੇ, ਉਹ ਤੁਸੀਂ ਚੱਬ ਕੇ ਖਾ ਲੈਣੇ ਆ। ਇਹ ਤੁਹਾਡੇ ਲਈ ਬੜੀ ਲਾਹੇਵੰਦ ਚੀਜ਼ ਹੈ।
ਇਹ ਸਾਰੀਆਂ ਚੀਜ਼ਾਂ ਅਗਰ ਤੁਸੀਂ ਰੈਗੂਲਰ ਦਸ ਦਿਨ ਖਾ ਕੇ ਦੇਖੋ, ਤੁਹਾਡੇ ਜੋ ਗੋਡਿਆਂ ਦਾ ਗਰੀਸ ਹੈ ਉਹ ਤੇਜ਼ੀ ਨਾਲ ਵਧੇਗਾ। ਸਭ ਤੋਂ ਜ਼ਰੂਰੀ ਜੋ ਇਸ ਦੇ ਵਿੱਚ ਲਾਹੇਵੰਦ ਚੀਜ਼ ਤੁਹਾਨੂੰ ਜੋ ਫਾਇਦਾ ਦੇਗੀ, ਉਹ ਦੇਗੀ ਨਿੰਮ ਦੇ ਪੱਤਿਆਂ ਦਾ ਜਿਹੜਾ ਅਰਕ ਤੁਸੀਂ ਬਣਾਉਣਾ ਹੈ। ਉਹ ਧਿਆਨ ਰਹੇ, ਉਹ ਆਪਾਂ ਨਾਰਮਲ ਪਾਣੀ ਵਾਲਾ ਹੀ ਪੀਣਾ, ਗਰਮ ਪਾਣੀ ਵਾਲਾ ਨਹੀਂ ਪੀਣਾ। ਗਰਮ ਪਾਣੀ ਵਾਲਾ ਪੀ ਲਿਆ ਤੁਸੀਂ ਤਾਂ ਤੁਹਾਡਾ ਪੇਟ ਵੀ ਖਰਾਬ ਹੋ ਸਕਦਾ ਹੈ। ਅਸੀਂ ਆਪਣੇ ਪੇਸ਼ੈਂਟਸ ਨੂੰ ਇਹ ਰੈਗੂਲਰ ਆਪਣੇ ਕਲੀਨਿਕ ਤੇ ਸਾਰੀਆਂ ਗੱਲਾਂ ਦੱਸਦੇ ਹਾਂ, ਸੋ ਸੋਚਿਆ ਤੁਹਾਡੇ ਨਾਲ ਵੀ ਸਾਂਝੀਆਂ ਕੀਤੀਆਂ ਜਾਣ। ਹੁਣ ਤੁਹਾਨੂੰ ਸਿਰਫ ਇੱਕ ਕਸਰਤ ਦੱਸਣ ਲੱਗੇ ਹਾਂ ਜਿਹੜੀ ਤੁਹਾਡੇ ਗੋਡਿਆਂ ਦਾ ਗਰੀਸ ਵਧਾ ਸਕਦੀ। ਸੋ ਤੁਸੀਂ ਗੋਡਿਆਂ ਦੇ ਗਰੀਸ ਵਧਾਉਣ ਲਈ ਜਿਹੜੀ ਕਸਰਤ ਕਰਨੀ ਹੈ, ਉਹ ਕਰਨੀ ਹੈ ਤੁਸੀਂ ਪੈ ਕੇ ਸਾਈਕਲ ਚਲਾਉਣਾ ਹੈ। ਇੱਦਾਂ ਤੁਸੀਂ ਵੀਹ ਗਿਣਨੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, then relax. ਇਸ ਤਰ੍ਹਾਂ ਤੁਸੀਂ ਪੰਜ ਵਾਰੀ ਕਰਨਾ ਹੈ, then ਤੁਸੀਂ ਆਰਾਮ ਨਾਲ ਲੇਟ ਜਾਣਾ ਹੈ। ਇਹ ਕਸਰਤ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀ। ਅਗਰ ਤੁਸੀਂ ਇਹ ਕਸਰਤ ਔਰ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸਿਆ ਨੇ, ਅਗਰ ਤੁਸੀਂ ਉਹ ਰੈਗੂਲਰ ਟਾਈਮ ਸਿਰ ਖਾਓਗੇ, ਤੁਹਾਡੇ ਜੋ ਗੋਡਿਆਂ ਦਾ ਗਰੀਸ ਹੈ ਉਹ ਇੱਕਦਮ ਵੱਧ ਜਾਏਗਾ। ਸੋ ਇਹ ਵੀਡੀਓ ਤੁਸੀਂ ਉਹਨਾਂ ਨਾਲ ਵੀ ਸ਼ੇਅਰ ਕਰਨੀ ਹੈ ਜਿਨ੍ਹਾਂ ਦੇ ਗੋਡਿਆਂ ਦੇ ਵਿੱਚ ਗਰੀਸ ਖਤਮ ਹੋਇਆ ਹੈ, ਤੁਹਾਡੇ ਭੈਣ ਭਰਾ, ਤੁਹਾਡੇ ਰਿਸ਼ਤੇਦਾਰ, ਸੋ ਕਿਉਂਕਿ ਉਹ ਵੀ ਇਸ ਦਾ ਫਾਇਦਾ ਲੈ ਸਕਣ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।